ਮੂਵੀ ਦੇਖਣ ਆ ਗਏ ਸੀ ਲੁਧਿਆਣੇ।
ਗੁਰੂਆ ਪਤਾ ਨਹੀਂ ਕੌਣ ਹੈ।
ਅਸੀਂ ਆਪਣੇ ਲਈ, ਸਿਰਫ ਸਿਰਫ ਆਪਣੇ ਲਈ। ਲੈ ਤਾਂ ਸੀਟਾਂ ਕਿਹੜੀਆਂ ਗੱਲ ਕਰਦੇ ਆ, ਜਿਹੜੀ ਮਰਜ਼ੀ ਤੇ ਬਹਿ ਜਾ।
ਭਰਾ ਕਹਿੰਦੇ ਵੀ ਇਕੱਲੇ ਬਹਿ ਕੇ ਫਿਲਮ ਦੇਖਣੀ ਆ।
ਸਿਰਫ ਆਪਣੇ ਲਈ ਬੁੱਕ ਕਰਾਇਆ। ਪੂਰਾ ਸਿਨੇਮਾ ਖਾਲੀ, ਸਿਰਫ ਅਸੀਂ ਤਿੰਨ ਬੰਦੇ।
ਆ ਗਏ ਬੰਦੇ ਉਦਾਂ ਟਾਈਮ ਨਾਲ ਹੀ ਬਾਲੀ ਆ। ਆਜੋ ਜੀ ਆਜੋ।
ਘਰ ਦੇ ਬਾਹਰ ਸੰਦੂਰੀ ਰੰਗ ਚ ਡੁਬੋ ਕੇ ਆਪਣੇ ਹੱਥ ਦਾ ਪੰਜਾ ਲਾਣਾ ਹੈ।
ਮੈਂ ਨਹੀਂ ਛੱਡਦਾ। ਉਹਦਾ ਟੈਚੀ ਲੈ ਲਿਆ ਸੀ ਮੌਂਟੀ ਕਾਰਲੋ ਦਾ। ਕਿਹੜਾ ਲਿਆ ਆਪਾਂ?
ਤਿੰਨ ਹਜ਼ਾਰ ਮੋਂਟੀ ਕਾਰਲੋ।
ਮੌਂਟੀ ਕਾਰਲੋ ਯਾ ਮੌਂਟੀ ਕਾਰਲੋ ਦਾ ਸੂਟਕੇਸ ਲਿਆ ਮੁੰਡੇ ਨੇ ਜੀ।
ਦਿਖਾ ਚੰਗੀ ਤਰ੍ਹਾਂ, ਖੁਸ਼ੀ ਬਹੁਤ ਅੱਜ।
ਆਹ ਆਪਾਂ ਸ਼ੋਰੂਮ ਮੌਂਟੀ ਕਾਰਲੋ ਦੇ ਸ਼ੋਰੂਮ ਦੇ ਨੇੜੇ ਤੇੜੇ ਹੀ ਆ ਅਸੀਂ, ਹਨਾ ਵੀ ਦੱਸ ਦੇ।
ਗਾਣਾ
ਸ਼ਾਪਿੰਗ ਕਰਨ ਆਇਆ।
ਇਹਨਾਂ ਨੇ ਮਾਸਟਰ ਸਿਰ ਖਾ ਲੈਣਾ, ਉਹ ਦੇ
ਫਲੂਦਾ ਖਾਣਾ ਉਹ ਦੇ ਅੱਗ ਕੱਢਦਾ ਉਧਰ ਉਹ ਦੇ।
ਚੱਲਦੇ
ਬਣਾਉਂਦਾ ਹੀ ਰਹਿਣਾ ਜਿੱਥੇ ਚੱਲੀ।
ਇਕੱਠੀ ਹੁਣ ਇੱਕ ਮਹੀਨਾ ਮੈਂ ਕਿਹਾ ਐਡਿਟ ਕਰ ਕਰ ਪਾਈ ਜਾਂਦਾ।
ਬੱਸ 'ਚ ਨਹੀਂ ਬਣਾਇਆ ਵਲੋਗ?
ਬਣਾਇਆ।
ਉਹ ਲੱਗਾ ਆ ਕੱਢਦਾ ਆ ਦੇਖਦਾ ਕੋਸਟਿੰਗ ਕੋਸਟਿੰਗ ਮਹਿਕਮਾ ਆ ਆ ਉਹ ਤੇ ਉਹ
ਉਹ ਹਾਂ, ਉਹਦਾ ਸਮਾਨ ਗੱਬੇ ਦੇ ਨੂੰ ਸਿੱਧੀ ਚੈੱਕ ਕਰ ਇੱਧਰ। ਉਹ ਤੇਰੀ ਭਲੀ ਹੋ ਜਾਵੇ।
ਲਓ ਜੀ, ਮੁੰਡੇ ਲੱਗੇ ਗੋਲ ਗੱਪੇ ਖਾਣ ਤੇ ਫਿਰ ਬਰਗਰ। ਮੁੰਡਾ ਪੈਕਿੰਗ ਕਰਦਾ ਪਿਆ। ਪੈਕਿੰਗ
ਭਾਰ ਮੇਰਾ ਪੂਰਾ ਪੂਰਾ ਹੀ ਆ।
ਤੇਰਾ ਭਾਰ ਕੇ ਟੈਚੀਆਂ ਦਾ
ਪਹੁੰਚੀ ਹਾਂ।
ਕੀ ਚੱਕਣਾ ਦੱਸ?
ਆਹੋ।
ਅੱਛਾ, ਦੂਜੀਆਂ ਅਲਮਾਰੀ ਇਹ ਬਾਅਦ ਚ ਬਣਵਾਈਆਂ।
ਹਾਂ,
ਲੈ ਖੜਚਾ ਚੱਕਦਾ ਯੋ ਆਹ। ਚਲੋ ਜੀ, ਮੁੰਡਾ ਸਾਡਾ ਪੈਕਿੰਗ ਕਰਦਾ ਪਿਆ, ਕੰਡਾ ਚੱਕ ਲਿਆਂਦਾ। ਇਧਰ ਵਾਈਫਾਈ ਆ, ਇਹਦਾ ਸਮਾਨ, ਟੈਚੀ ਮੌਂਟੀ ਕਾਰਲੋ ਵਾਲਾ ਉਹ ਪਿਆ ਐਲਵੀ ਦਾ।
ਇਹ ਚ ਜ਼ਿਆਦਾ ਹੈ।
ਆ ਬੰਦਾ ਸਾਡਾ ਇੱਧਰ ਹਾਲੇ ਫੋਟੋ ਹੀ ਖਿੱਚੀ ਜਾਂਦਾ ਆਪਣੀਆਂ। ਉਹ
ਮੈਂ ਕਿਹਾ ਦੇ ਲਈਏ, ਚੈੱਕ ਕਰ ਲਈਏ।
ਆਹ ਦੇਖੋ, ਲੱਥੀ ਜਾਂਦਾ ਇਦਾਂ।
ਕੀ ਰੇ- ਅੱਛਾ, ਇਹ ਲਈ ਜਾਂਦਾ। ਉਹ ਫੈਵੀਕਵਿਕ ਲੈ ਆਉਣੇ ਆ, ਫੈਵੀਕਵਿਕ ਨਾਲ ਜੁੜ ਜਾਣਾ ਇਹ।
ਐ ਲਾ ਲਓ, ਫੇਰ ਲੱਥ ਜਾਂਦਾ।
ਮੁੰਡੇ ਨੇ ਲਵਾਇਆ ਦੁਆਬਾ ਪੀ ਵੀ ਜ਼ੀਰੋ ਅੱਠ ਅਟਵਾਲ ਹੈ, ਦੋਨੀ ਟੈਚੀਆਂ ਤੇ ਲਵਾਇਆ ਹੋਇਆ ਹੈ।
ਓ ਯੈਸ, ਇਹਦਾ ਕਿੰਨਾ ਭਾਰ ਆ?
ਆ ਜੀ ਮੁੰਡੇ ਦੇ ਵਿਆਹ ਦੀ ਐਲਬਮ, ਜਿਸ 'ਚ ਮੇਰੀਆਂ ਵੀ ਤਿੰਨ ਫੋਟੋਆਂ।
ਇਹ ਤਾਂ ਫਿਰ ਡਿਲੀਟ ਕਰਨਾ ਸੀਗਾ।
ਐਲਵੀ ਦਾ ਤਾਂ ਇੰਨਾ ਫੈਨ ਆ ਨਾ, ਦੇਖੋ ਐਲਵੀ, ਐਲਵੀ ਤੇ ਐਲਵੀ।
ਅੱਛਾ, ਤਾਂ ਕਹਿੰਦਾ ਸੀ ਐਲ ਵੀ। ਇਦਾਂ ਦਾ ਤਾਂ ਸਾਨੂੰ ਚਾਹੀਦਾ ਲੁਧਿਆਣੇ ਤੋਂ ਇੱਥੇ ਤੱਕ ਆਉਂਦੇ।
ਲੈ ਜਾਂਦੇ, ਦੱਸ ਨਾ ਕਰਦਾ ਆਪਾਂ ਨੂੰ ਉਹ।
ਯਾਰ ਭਰਾ ਆ।
ਆ ਲਾ ਦਵਾਂ।
ਨਾ ਨਾ, ਰਹਿਣ ਦੇ, ਰਹਿਣ ਦੇ, ਖੜ ਜਾ, ਲਿਆਉਂਦੇ ਆ ਇਹਦਾ ਸਮਾਨ ਤੈਨੂੰ ਲਾਉਣੇ।
ਆਪ ਲੱਥ ਜਾਣਾ ਜੇ ਰੱਬ ਨੇ ਚਾਹਿਆ ਲੱਗ।
ਨਹੀਂ, ਉਹ ਫੈਵੀਕਵਿਕ ਲਾ ਦੇਣੀ, ਦੇਖੀ ਤਾਂ ਸਟਿੱਕਰ ਕੇ ਦੀ ਕੀ ਹਿੰਮਤ ਆ, ਲੈ ਜਾਵੇ।
ਆਹੋ,
ਕਿੰਨਾ ਹੋ ਗਿਆ?
ਉਹਦਾ ਪੂਰਾ ਤੇਈ ਆ।
ਇਹ ਵੀ ਤੇਈ ਆ।
ਦੋਹੇ ਸੇਮ ਹੀ ਆ।
ਬਾਈ ਨੌ ਸੌ ਅੱਸੀ, ਵੀਹ ਗ੍ਰਾਮ ਪਾ ਲਾ ਕੁਛ ਹੋਰ।
ਇਹਦੇ ਵਿੱਚ ਐਲਬਮ ਪਾਉਣੀ ਆ।
ਵੱਜ ਜਾਣਾ ਉਹਨੇ ਕਿਹਦਾ ਨਹੀਂ ਕੁਛ ਕਹਿੰਦੇ ਉਹ ਐਲਬਮ ਨਾਲ। ਪੰਜ ਕਿਲੋ ਦੀ ਕਿਹੜੀ ਹੋਣੀ ਆ ਇਹ
ਦੇਖੀਏ ਕਿੰਨੇ ਕਿਲੋ ਦੀ ਐਲਬਮ ਹੈ।
ਐਲਬਮ? ਦੇਖੀਏ, ਪਤਾ ਲੱਗੇ ਤੇਰਾ ਵਿਆਹ ਦਾ ਵਜਨ ਕਿੰਨਾ ਪਿਆ। ਮੰਗਣੀ ਇਹਨੂੰ ਪੰਜ ਕਿਲੋ ਅੱਠ ਸੌ ਪੰਜਾਹ ਗ੍ਰਾਮ ਚ ਪੈ ਗਈ। ਤਾਂ ਇਹ ਕਹਿੰਦੇ ਵਿਆਹ ਦਾ ਭਾਰ ਬਹੁਤ ਹੁੰਦਾ ਬੰਦੇ ਸਿਰ ਤੇ। ਪਹਿਲਾਂ ਮੰਗਣੀ ਪੰਜ ਕਿਲੋ ਦੀ ਆ ਤਾਂ ਵਿਆਹ ਕਿੰਨੇ ਕਿਲੋ ਦਾ ਹੋਊ, ਦੇਖ ਲੈ। ਔਖਾ
ਸਮਾਨ।
ਹੀ ਨੀ ਬਸ।
ਮੈਂ ਨਾਲ ਹੀ ਭੇਜ ਕੇ ਕੱਟ ਦੇਣੀ ਆ। ਬੜਾ ਜ਼ੋਰ ਨਹੀਂ ਪਾਉਣਾ ਇਹਦੇ ਤੇ।
ਟੈਂਟ ਪਿਆ ਨਾ ਜਿੰਨੇ ਦਿਨ ਲੱਗਾ ਰਿਹਾ ਸਾਰਾ ਕੈਟਰਿੰਗ ਕੀਤੀ।
ਮੈਂ ਮਾਮਾ ਕੁੱਲ ਕੈਲਕੂਲੇਸ਼ਨ, ਮੈਂ ਕਿਹਾ ਮੁੰਡੇ ਵਾਲਿਆਂ ਦਾ ਕੀ ਖਰਚਾ ਹੁੰਦਾ?
ਕਹਿੰਦਾ ਨਹੀਂ, ਕਹਿੰਦਾ ਲੈ ਕਹਿੰਦਾ ਲੱਖ ਰੁਪਈਆ ਨਹੀਂ ਲਿਆਣਾ, ਕਹਿੰਦਾ ਟੈਂਟ ਵਾਲੇ ਨੇ ਹੱਦ ਹੋ ਗਈ ਆ।
ਤੀਹ ਚਾਲੀ ਹਜ਼ਾਰ ਤਾਂ ਉਹਨੇ ਲਾਈਟਾਂ ਦਾ ਹੀ ਲੈ ਲਿਆ ਸੱਤ ਦਿਨ ਲਾਉਣ।
ਮੈਂ ਕਿਹਾ ਲੱਖ ਡੇਢ ਲੱਖ ਦਾ ਟੈਂਟ ਹੋਊ, ਵੀ ਨਵਾਂ ਥੋੜ੍ਹਾ ਪਾ ਕੇ ਦੇ ਦੇਣਾ ਉਹਨੂੰ।
ਇਹ ਸਭ ਆਤਾ ਉਹਨਾਂ ਨੇ ਟੈਂਟ ਤੇ ਉਹਨਾਂ ਨੇ
ਇਹ ਕਹਿੰਦਾ ਤਿੰਨ ਚਾਰ ਲੱਖ ਲਿਆਊ ਟੈਂਟ ਵਾਲੇ ਨੇ। ਮੈਂ ਕਿਹਾ ਨਾ, ਮੈਂ ਕਿਹਾ ਨਹੀਂ, ਕਹਿੰਦਾ ਪੰਜ ਛੇ ਲੱਖ ਰੁਪਈਆ ਲਿਆਊ।
ਪੰਜ ਛੇ ਲੱਖ ਆ।
ਮੈਂ ਕਿਹਾ ਨਹੀਂ ਵੀ ਲੱਖ ਡੇਢ ਲੱਖ ਲਿਆਉਣਾ।
ਮੈਂ ਕਿਹਾ ਚਾਰ ਪੰਜ ਦਿਨ ਲੱਗਾ ਰਿਹਾ, ਕਿੰਨੇ ਦਿਨ ਤਾਂ ਲੱਗਾ ਰਿਹਾ, ਫਿਰ ਬਾਅਦ ਚ ਵੀ ਲਾ- ਲਾਉਣਾ ਹੈਗਾ।
ਮੈਂ ਕਿਹਾ ਲੱਖ ਡੇਢ ਲੱਖ ਲੱਗਿਆ ਹੋਣਾ, ਇਹਨੇ ਟੈਂਟ ਥੋੜ੍ਹਾ ਪਾ ਕੇ ਦੇਣਾ ਨਵਾਂ ਉਹਨੂੰ ਅੱਠ ਸੱਤ ਛੇ ਸੱਤ ਲੱਖ ਚ। ਤੇ
ਗੱਲਾਂ ਸੁਣੇ ਦੀਆਂ
ਮਾਮਾ ਅਸੀਂ ਲਵਾਇਆ ਹੀ ਨਹੀਂ। ਮੈਂ ਤਾਂ ਲਵਾਉਣਾ, ਮੈਂ ਜਿਹੜਾ ਟੈਂਟ ਮੈਂ ਲਵਾਉਣਾ ਬਾਈ ਸੌ ਦਾ ਲੱਗਦਾ ਉਹ।
ਕਦੀ ਲੋੜ ਹੀ ਨਹੀਂ।
ਉਹ ਵੀ ਕਹਿੰਦੇ ਜੇ ਆਪ ਲਵਾਉਂਗੇ ਪੰਦਰਾਂ ਸੌ ਚ ਲਾ ਦਾਂਗੇ, ਵੀ ਆਪ ਹੀ ਲੈ ਜਾਓ ਚੱਕ ਕੇ।
ਉਹ ਹੁੰਦਾ ਟੈਂਟ।
ਉਹ ਹੁੰਦੇ ਟੈਂਟ ਆ ਹਾਈਐਸਟ ਲੈਵਲ ਦੇ, ਹਵਾ ਆਉਂਦੀ ਆ, ਇਹ ਨਹੀਂ ਪਤਾ ਵੀ ਸੱਜੇ ਪਾਸੇ ਨੂੰ ਡਿੱਗੇ ਕਿ ਖੱਬੇ ਪਾਸੇ ਨੂੰ।
ਉਹ ਨਾ ਫੋਨ ਵਾਲੇ ਪਾਸੇ ਲੈ ਜਾਣਾ ਹੈ।
ਬਣਾਣਾ ਆ।
ਨਹੀਂ ਥੱਲੇ
ਉਹ ਕੇਸ ਕੀ ਹੈ?
ਕੀ ਆ ਪੰਜਾਹ ਕੁ ਫੋਟੋਆਂ ਆਈਆਂ ਸਾਰੀਆਂ ਵਿੱਚ ਦਸ
ਉਹ ਥੋੜੀਆਂ।
ਔਖਾ ਕੰਮ।
ਉਹ ਥੋੜੀਆਂ।
L O V E U ਕਿੱਧਰ ਲਿਖਤਾ? ਯੂ ਥੱਲੇ ਆ।
ਲੈ ਉੱਤੋਂ ਲੈ ਲਾ। ਫੋਨ ਆ ਗਿਆ ਸੋਨੂ ਬਾਜੀ।
ਇਹਦਾ
ਮੁੰਡਾ ਜੀ ਬੁਲਟ ਸਟਾਰਟ ਕਰਦੇ ਹੋਏ ਗੁਰਸ਼ਾਨ ਸਿੰਘ ਅਡਵਾਲ ਟਰਾਂਸਪੋਰਟੀਏ ਮੌਂਟੀ ਕਾਰਲੋ ਵਾਲੇ।
ਚੱਲ ਹੁਣ ਦਿਖਾ ਦੇ ਇੱਕ ਇੱਕ ਦਾ ਕਰਕੇ, ਹੁਣ ਤਾਂ ਕੱਢਣੇ ਹੀ ਪੈਣੇ ਆ।
ਹੁਣ ਤਾਂ ਕੱਢ ਲੈ, ਕੱਢਦਾ ਮੁੰਡੇ ਨੇ।
ਆ ਨਹੀਂ ਮੰਨਿਆ ਕਰਦੇ।
ਕਰ ਲਾ ਜੋਗ ਮਾਰ। ਮੁੰਡੇ ਨੇ ਪਹਿਲੀ ਵਾਰ ਚ ਕੀਤਾ
ਮੈਂ ਹੁਣੇ ਦੇਖ ਕੇ ਗਿਆ।
ਕੌਣ ਆ?
ਹੈ।
ਕਿਹਨੇ ਆਉਣਾ?
ਪੀਏ ਵਾਲਾ।
ਅੱਛਾ, ਪੀਏ ਵਾਲਾ।
ਟਰਬੋ ਬੰਦੂਕ ਚੱਕੀ ਫਿਰਦਾ।
ਪੰਜ ਛੇ ਤਾਂ ਘਰੇ ਚਾਦਰ ਤੇ ਰੱਖੀਆਂ।
ਟਰਬੋ ਨੇ ਛਿੱਤਰ ਖਾਣੇ।
ਤੂੰ ਬਾਅਦ ਚ ਆ ਜਾਵੇ ਆਪਣੀ ਵੀਡੀਓ ਬਣਦੀ ਕੈਸੇ ਹਾਏ
ਸਾਰੀਆਂ ਸਾਰੀਆਂ ਹੀ ਚੱਕ ਲਈਆਂ। ਉਹ ਤੇ ਜਹਾਜ਼ 'ਚ ਜਾਣਾ।
ਫੋਟੋ ਲਾਂਚ ਕਰ ਹੈ।
ਹਾਂਜੀ ਹਾਂਜੀ ਭਾਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਆ ਲਓ, ਇਹਨੂੰ ਵੀ ਲੰਬਾ ਕਰਨਾ।
ਹੂੰ
ਤਾਂ ਵੀਡੀਓ ਇੱਕ ਮਿੰਟ ਸੱਤ ਸਕਿੰਟ ਦੀ ਬਣੀ।
ਅਸੀਂ ਸੌਈ ਦਾ ਵੀ ਤਿਆਰ ਹੋ ਗਏ ਆ ਪੂਰੇ
ਤੈਨੂੰ ਕਹੀਦਾ ਜਾਂਦਾ ਵੀ ਮੈਂ ਤੋੜ ਤੋੜ ਫੋੜ ਫੋੜ ਕੇ ਪੰਜ ਪਾਈਆਂ।
ਸਵੇਰੇ ਉੱਠ ਕੇ, ਕਿਉਂਕਿ ਹਿੰਮਤ ਨਹੀਂ, ਏਦਾਂ
ਇਦਾਂ ਹੀ ਤੁਰ ਪੈਣਾ, ਇਦਾਂ ਹੀ ਇਦਾਂ ਹੀ ਨਾਲ
ਆ ਬਸ
ਹੀ ਤੁਰ ਪੈਣਾ, ਏਦਾਂ ਹੀ
ਹੀ
ਲੰਬਾ ਕਰ।
ਬਸ।
ਗੈਟ ਅਪ ਹੀ ਆ ਅਸੀਂ ਬਸ। ਉਹ ਮੁੰਡੇ ਕੱਪੜੇ ਪਾਉਣੇ ਆ
ਮੁੰਡੇ ਨੇ ਵੀ ਏਦਾਂ ਹੀ ਤੁਰ ਪੈਣਾ, ਉਹਨੇ ਵੀ ਬਸ ਪਰਨਾ ਹੀ ਬੰਨਣਾ। ਅਸੀਂ ਪਹਿਲੇ ਹੀ ਤਿਆਰ ਹੋ ਕੇ ਸੌਣ ਲੱਗੇ ਆ। ਸਮਾਨ ਖਾਣ ਪੀਣ ਦਾ ਸਾਡਾ ਉਹ ਪਿਆ, ਕੋਕ ਪੀ ਕੇ ਤੁਰ ਪੈਣਾ ਸੀ ਤੜਕੇ ਚਾਰ ਵਜੇ।
ਬਸ, ਸਵੇਰੇ ਤੁਰ ਪੈਣਾ
ਯੋ ਗਾਇਸ,
ਸਵੇਰ ਨੂੰ ਐਨ ਸੀ ਕੇ ਤੁਰਨਾ, ਖਾ ਕੇ ਨੀ ਤੁਰਨਾ। ਖਾਣਾ ਤਾਂ ਕਹਿੰਦੇ ਹਵੇਲੀ ਰੁਕਣਾ ਜਾ ਕੇ,
ਬਸ ਭੁੱਖੇ ਢਿੱਡ।
ਸਿੱਧਾ ਭਟੂਰੇ ਜਾਂ ਪਰੌਂਠੇ ਖਾਣਾ। ਕੀ ਕਹਿਣਾ ਤਾਂ ਸਵੇਰੇ ਜਿਹੜਾ ਇੰਨਾ ਹਵੇਲੀ ਹਵੇਲੀ ਕਰੀ ਜਾਂਦਾ, ਲੱਸੀ ਪੀਣੀ ਤੂੰ ਮੈਨੂੰ ਲੱਗਦਾ ਨਾ।
ਰਾਤ ਨੂੰ ਮੈਂ ਰਾਤ ਨੂੰ ਕੋਕ ਮਕਾਉਣੇ ਆ ਪਹਿਲਾਂ ਦੋ ਕੈਨ, ਪੈਸੇ ਲੱਗੇ ਹੋਏ ਆ।
ਉਹਦੇ ਲੱਸੀ ਦੀ ਗਰਾਰੀ ਫਸੀ ਆ ਅਜੇ ਤੱਕ ਉਹਦੇ, ਇਹ ਲੱਸੀ ਦੀ ਗਰਾਰੀ ਫਸੀ ਆ ਅਜੇ ਤੱਕ।
ਹੈ ਲੱਸੀ ਪੀ ਲਓ ਬ్రో।
ਕਾਲੇ ਆ ਕੇ ਬ్రో ਲੱਸੀ ਲੱਸੀ ਪਿਆਣੇ।
ਲੱਸੀ ਪੀਣੀ ਬ్రో।
ਕੱਲ ਹੰਬੜਾ ਚਲੀਏ ਸਵੇਰੇ ਉੱਠ ਕੇ, ਉਹ ਤਾਂ ਤੈਨੂੰ ਥਾਰ ਲੱਸੀ ਪਿਆ ਕੇ ਲਿਆਈਏ।
ਉੱਥੇ ਜ਼ਿਆਦਾ ਵਧੀਆ ਮਿਲਦੀ ਆ।
ਲੱਸੀ ਬਹੁਤ ਫੇਮਸ ਆ ਉੱਥੋਂ ਦੀ।
ਮੈਂ ਤੈਨੂੰ ਝੂਟੇ ਦਵਾ ਕੇ ਲਿਆਉਣੇ।
ਉਹ ਨਹੀਂ ਹੁਣ ਉਹ ਗੱਲ ਨਹੀਂ ਰਹੀ ਹੁਣ।
ਇੱਕ ਅੱਧਾ ਦਿਨ ਹੋਰ ਰਹਿਣ ਦਾ, ਤੈਨੂੰ ਝੂਟੇ ਦਵਾ ਕੇ ਲਿਆਉਣੇ।
ਹੂੰ।
ਜਾਵੇ ਹੀ ਨਾ ਭਰਾਵਾ, ਕਹਿੰਦਾ ਨਹੀਂ ਮੈਨੂੰ ਡਰ ਲੱਗਦਾ ਤੇਰੇ ਝੂਲੇ।
ਕਿੱਥੇ
ਉਹ ਮੈਂ ਟਾਂਡੇ ਬਹੁਤ ਲੱਗੇ ਆ, ਤੈਨੂੰ ਦਵਾ ਲਿਆਉਣੇ ਆ। ਕਿੱਥੇ ਟਾਂਡੇ?
ਕਿੱਥੇ?
ਟਾਂਡੇ ਸਾਰੇ ਝੂਲੇ ਲੱਗੇ ਛੱਬੀ ਅਠਾਈ ਜਿੱਦਾਂ ਵੀ ਆ।
ਅੱਛਾ,
ਕਹਿੰਦਾ ਨਾ ਝੂਲਿਆਂ ਤੇ ਨਹੀਂ ਕਹਿੰਦਾ ਜਾਣਾ, ਰਿਸਕੀ ਕੰਮ ਬਹੁਤ ਕਹਿੰਦਾ ਇੱਧਰ।
ਕਿਤੇ ਝੂਲਾ ਡਿੱਗ ਗਿਆ ਇੰਡੀਆ ਦਾ ਤਾਂ ਫੇਰ ਹਨਾ ਬਈ।
ਇੱਕੋ ਇੱਕ ਪੁੱਤ ਆ ਹਜੇ ਤਾਂ ਨਿੱਕਾ ਗੁਰਸ਼ਨ ਵੀ ਨਹੀਂ ਆਇਆ, ਗਾਂ ਤੇ ਚੱਲ ਕੇ ਵੀ ਹੌਸਲਾ ਹੋ ਜਾਊਗਾ।
ਉਹ ਰੰਗ ਕੋ ਤੇਰਾ
ਗੋਰੇ ਲੱਗਦੇ ਆ ਨਾ ਇੰਨੇ ਐ ਨਹੀਂ ਉਹ ਤਾਂ ਪਤਾ ਨਹੀਂ ਕਿੱਦਾਂ ਲੱਗੀ ਜਾਂਦੇ ਦੇਖੀ।
ਉਹੀ ਤਾਂ ਮੈਂ ਉਹ ਦੇਖ ਤੂੰ ਕਿੱਦਾਂ ਚਮਕਦਾ ਉਹਦੇ, ਉਹ ਦੇਖ ਕਿੱਦਾਂ ਚਮਕਦਾ।
ਲੈ ਉਹ ਫੋਨ ਹੀ ਬੰਦ ਹੋ ਗਿਆ ਫੋਨ।
ਉਹ ਵੀ ਤੇ
ਉਹ ਵੀ ਵਿੱਚੇ ਰਹਿ ਗਿਆ।
ਆਏ ਸਾਡੇ ਫੋਨ ਚੱਲਦੇ ਨਾ, ਸਵੇਰ ਦਾ ਚਾਰਜ ਕੀਤਾ ਹੋਇਆ, ਅਠਾਰਾਂ ਮਿੰਟ ਚ ਫੁੱਲ ਚਾਰਜ।
Yeah bro. Yeah, let me go.
ਲਓ ਜੀ, ਸਵੇਰ ਹੋ ਗਈ ਤੇ ਮੁੰਡਾ ਤਿਆਰ ਬਾਹਰ ਜਾਣ ਲਈ।
ਬੰਦਾ ਗਿਆ ਬੰਦਾ ਲੈ ਜੀ ਇਹਦੇ ਲਿਆਵਾਂਗੇ।
ਮੇਰਾ ਪਰਸ ਸਾਡਾ ਬੁਰੇ ਹਾਲ।
ਮੈਂ ਯਾਰ ਫਿਰ ਭਾਰਾ ਬੈਗ ਚੱਕਰ ਚ ਨਹੀਂ ਰੱਖਦਾ ਹੁੰਦਾ। ਜਦੋਂ ਮੈਂ ਇੱਦਾਂ ਕੱਢਿਆ ਬਾਹਰ, ਕੋਈ ਆ ਜਾ ਬਾਹਰ, ਬਸ ਫਿਰ ਸਹੀ ਥੱਲੇ ਜਾ ਕੇ।
ਫੀਲਿੰਗ ਆਈਆਂ ਜ਼ਿੰਦਗੀ 'ਚ। ਪਹਿਲਾਂ ਚਾਹ ਤਾਂ ਪੀ ਲਈਏ, ਚਾਹ ਬਿਨਾਂ ਸਾਡੇ ਸਰੀਰ ਕਿੱਥੇ ਚੱਲਦੇ ਆ you know.
ਮੈਂ ਯਾਰ ਵੱਡੇ ਬੈਗ
ਲੈ ਆ ਹੁਣ ਬਣਿਆ ਨਾ ਬਾਹਰਲਾ, ਪਹਿਲਾਂ ਤਾਂ ਅੰਦਰਲਾ ਹੀ ਲੱਗਦਾ ਸੀ।
ਮੁੜ ਕੇ ਉੱਥੇ ਬਾਹਰ ਗਰਮੀ
ਓਏ ਆਹ ਹਵਾ ਜਿਹੇ ਵਾਲੀਆਂ ਜੈਕਟਾਂ ਲੈਣੀਆਂ ਮੈਂ ਵੀ, ਇੱਕ ਹੈਗੀ ਮੇਰੇ ਕੋਲ ਨਾ ਸੱਚ।
ਹੈਗੀਆਂ ਵੀ ਆ ਹਵਾ ਵਾਲੀਆਂ ਨੇ ਦੂਜੀਆਂ।
ਉਹ ਇੱਕ ਤਾਂ ਰੰਗ ਵੀ ਇਹਦੇ ਤੇ ਜੱਜਦੇ, ਅਸੀਂ ਪਾਉਂਦੇ ਆ ਤੇ ਅਸੀਂ ਪਤਾ ਨਹੀਂ ਕੀ ਲੱਗਣ ਲੱਗ ਜਾਂਦੇ ਅਸੀਂ ਤਾਂ।
ਇਹਦੇ ਏਡਾ ਲੱਗਣ ਤੇ ਆ ਤੇਰੇ
ਅਸੀਂ ਮੌਂਟੀ ਅਸੀਂ ਤਾਂ ਮੌਂਟੀ ਕਾਰਲੋ ਦੇ ਸ਼ੋਰੂਮ ਤੋਂ ਲਿਆਂਦੀ ਦੀ ਦੇ ਸਾਨੂੰ ਲੱਗਦੇ ਸਾਨੂੰ।
ਰੀਜਨਲ ਚੀਜ਼ ਤਾਂ ਫਿਰ ਲੱਗਦੀ ਹੁੰਦੀ ਆ ਤਾਂ।
ਭਾਈ ਨੇ ਜੋ ਪਿਛਲੇ ਸਾਲ ਮੈਨੂੰ ਮੌਂਟੀ ਕਾਰਲੋ ਦੀ ਉਹ ਟੀ-ਸ਼ਰਟਾਂ ਨਹੀਂ ਲੈ ਕੇ ਦਿੱਤੀਆਂ, ਕਿਤੇ ਹੰਡ ਗਿਆ ਟਰੈਕਟਰਾਂ ਦੇ, ਉਹ ਟਰੈਕਟਰ ਕਿਤੇ ਸਾਫ਼ ਕੀਤੇ ਮੈਂ
ਦੋ ਦੋ ਹੀ ਤੇਰੀਆਂ। ਲੈ ਮੈਂ ਬ੍ਰਾਂਡ ਦਾ ਐ ਹਟਾਇਆ ਐ।
ਬ੍ਰਾਂਡ। ਮੈਂ ਬ- ਟਰੈਕਟਰ ਬ੍ਰਾਂਡਡ ਆ ਤਾਂ ਫਿਰ ਆਪਾਂ ਬ੍ਰਾਂਡਡ ਚੀਜ਼ਾਂ ਵੀ ਸਾਫ਼ ਕਰਾਂਗੇ।
ਮੈਂ ਚੱਕਦਾ ਨਵਾਂ ਕਿਹੜਾ ਇਹ ਚੋਂ ਆਉਂਦਾ
ਅਸੀਂ
ਇਹਨੂੰ ਇਸ ਤੇ ਟੱਚ ਹੀ ਨਹੀਂ।
ਜਿੰਦੀ ਨਹੀਂ
ਇੱਥੇ ਨਾ ਇੱਕ ਇੱਕ ਲੱਗਦਾ ਹੈ
ਸਾਈਡ ਤੇ ਰੱਖ ਦੇ।
ਨਟਪਾਲ, ਉਹ ਲਾ ਲਿਆ ਸਟicker, ਚੱਕ ਲਿਆ।
ਇਹ ਕੌਣ ਕੇ ਪਾ ਦੇਣੀ ਆ। ਯਾਰ ਦਿਮਾਗ ਪਰ ਗਿਆ ਮਾਂ
ਇਹਦਾ ਹੁਣ ਕੋਡ ਆਪਾਂ ਕੋਡ ਜ਼ੀਰੋ ਜ਼ੀਰੋ ਹੀ ਰਹਿਣ ਦੇਣਾ, ਕਿਸੇ ਨੇ ਕਿਹੜਾ ਲਾਉਣਾ।
ਦੱਸਦਾ ਤੂੰ ਸਾਨੂੰ ਭੱਜਣਾ ਉਹ ਤਾਂ ਟੈਚੀ ਲੈ ਕੇ ਕੋਡ ਦਾ ਪਤਾ ਲੱਗ ਗਿਆ ਹੁਣ।
ਕੀ ਹੋ ਗਿਆ? ਕੋਡ ਲਾ ਛੇ ਨੌਂ ਜ਼ੀਰੋ ਅੱਠ।
ਨਾ ਲੱਜੇ ਤਾਂ ਨਾ ਲੱਗੂ।
ਹਾਂ ਲੈ, ਮੈਂ ਆਪਣੇ ਬਲੌਗ 'ਚ ਹੀ ਦੱਸੀ ਜਾਂਦਾ ਮੁੰਡੇ ਨੇ ਕਿਹੜਾ ਕੋਡ ਲਾਇਆ ਹੋਇਆ। ਚੱਲ ਇਹ ਕਿਹੜਾ ਬੈਂਕ ਦਾ ਏਟੀਐਮ ਆ।
ਇੱਥੇ ਕਿੱਥੇ ਪਾਈ ਜਾਂਦਾ?
ਇਹ ਪਤਾ ਨਹੀਂ
ਇੱਧਰ ਹੀ ਦੋਨਾਂ ਚ ਬਦਲੂ।
ਨਹੀਂ, ਇਹਨੂੰ ਜਿੰਦੀ ਲਾ ਦੇਣੀ
ਆ ਲੈ ਸੋਹਣੀ ਲਾ
ਐ।
ਲਾ ਦੇ ਲਾ ਦੇ ਜਿੰਦੇ ਸਾਰਿਆਂ ਨੂੰ।
ਇੱਦਾਂ ਹੀ।
ਇਹਨੂੰ ਵੀ ਉੱਥੇ ਹੀ ਆ ਤੇਰਾ ਇਹਦਾ ਸਾਈਡ ਤੇ ਹੈਗਾ ਵਾ।
ਕਿੱਥੇ?
ਇੱਧਰ ਰੱਖ ਸਾਈਡ ਤੇ। ਹੈਗੇ, ਇਹਦਾ ਵੀ ਲੱਗਾ ਕਿੱਥੇ?
ਆਹੋ ਆਹ ਦੇਖ,
ਇੱਕ ਤਾਂ ਬੈੱਡ ਨੇ ਬੜਾ ਦੁਖੀ ਕੀਤਾ ਸਾਨੂੰ ਰਾਤ ਦਾ, ਸੈਂਸਰ ਚੱਲ ਪੈਂਦੇ ਮਿੰਟ 'ਚ ਇਹਦੇ।
ਇਹਦਾ ਵੀ ਇਹਦਾ ਕੋਡ ਕਿੰਨਾ?
ਇੱਥੇ ਵੀ ਜ਼ੀਰੋ ਜ਼ੀਰੋ ਭਰ ਕੇ ਦੇਖ।
ਇਹਦਾ ਚੱਕਰ ਨਹੀਂ ਆ।
ਉਹ ਵਧੀਆ ਚਾਹੀਦਾ ਨਾ ਬੰਦਾ ਉੱਥੇ ਫੜ ਕੇ ਘੁਮਾਵੇ ਐ ਗੋਲ ਗੋਲ।
ਉਹ ਚਾਹ ਤਾਂ ਪੀ ਲਈਏ।
ਆਂਟੀ ਵੀ ਹੈ।
ਕਿੱਥੇ ਆਂਟੀ?
ਹੈ ਨੀ।
ਨਹੀਂ।
ਆਓ ਤੇ ਤਾਂ।
ਆਏ ਬਸ। ਤੇ ਮੋਰ ਦੀ ਉੱਥੋਂ ਦੀ।
ਹਾਂਜੀ।
ਓਕੇ।